ਜਿਹੜਾ ਨੇ ਜਿਹੜੀਆਂ ਇਹ ਜਿਹੇ ਰੂਹਾਂ ਜਦੋਂ ਆਉਂਦੀਆਂ ਨੇ ਧਰਤੀ ਤੇ ਬੜੀਆਂ ਖੁਸ਼ੀਆਂ ਹੁੰਦੀਆਂ ਨੇ ਸਮਾਜ ਨੂੰ ਬਹੁਤ ਵੱਡੀ ਦੇਣ ਹੁੰਦੀ ਐ ਇਦਾਂ ਦੇ ਰੂਹਾਂ ਦੀ ਜਿਹੜੀ ਵੀ ਆਉਣ ਵਾਲੀ ਨਵੀਂ ਪੀੜ੍ਹੀ ਹੁੰਦੀ ਹੈ ਉਹਨਾਂ ਨੂੰ ਬਹੁਤ ਕੁਝ ਦੱਸ ਕੇ ਜਾਂਦੀ ਹੈ ਇਹ ਜਿਹੇ ਰੂਹਾਂ ਪਰ ਜਦੋਂ ਇਹ ਰੂਹਾਂ ਚਲੇ ਜਾਂਦੀਆਂ ਨੇ ਇੱਕ ਖਲਾਅ ਪੈਦਾ ਹੋ ਜਾਂਦਾ ਇੱਕ ਐਦਾਂ ਹੋ ਜਾਂਦਾ ਜਿਵੇਂ ਸੁਨਣਾ ਹੋ ਗਿਆ ਬੰਦਾ ਵੀ ਪਤਾ ਨਹੀਂ ਕਿ ਆ ਚਲੇ ਗਿਆ ਕਿਹੜੀ ਰੂਹ ਅੰਦਰੋਂ ਚਲੇ ਗਈ ਤੇ ਪਰ ਉਹਨਾਂ ਦੀਆਂ ਜਿਹੜੀਆਂ ਨਜ਼ਮਾਂ ਨੇ ਉਹਨਾਂ ਦੀਆਂ ਕਵਿਤਾਵਾਂ ਨੇ ਉਹਨਾਂ ਦੇ ਵਿੱਚੋਂ ਹਮੇਸ਼ਾ ਜਿਉਂਦੇ ਰਹਿਣਗੇ ਔਰ ਹਰ ਆਪਣੇ ਫੈਨਸ ਦੇ ਦਿਲਾਂ ਦੇ ਵਿੱਚ ਜਿਉਂਦੇ ਰਹਿਣਗੇ ਆਪਣੇ ਨਾਮ ਵਾਂਗੂ ਹਮੇਸ਼ਾ ਸੁਰਜੀਤ ਰਹਿਣਗੇ ਹੋ ਪਿਆਰ ਦਾ ਪਾਤਰ ਹਮੇਸ਼ਾ ਸੁਰਜੀਤ ਰਹੂਗਾ ਹਰ ਦਿਲ ਦੇ ਅੰਦਰ ਦੇ ਕਰਤਾਵਾਂਵਾਂ ਦੇ ਵਿੱਚ ਉਹ ਜੂਦੇ ਨੇ ਔਰ ਸੇ ਇਹ ਤਾਂ ਉਹਨਾਂ ਦੀ ਕਰਤਾਵਾਂਵਾਂ ਵਾਸਤੇ ਹਰ ਇੱਕ ਜਨਰੇਸ਼ਨ ਵਾਸਤੇ ਜਦੋਂ ਜਦੋਂ ਵੀ ਪੀੜ੍ਹੀ ਆਉਗੀ ਜਿੰਨੀ ਦੇਰ ਇਹ ਦੁਨੀਆ ਰਹੂਗੀ ਉੰਨੀ ਦੇਰ ਉਹਨਾਂ ਨੂੰ ਯਾਦ ਕੀਤਾ ਜਾਊਗਾ ਔਰ ਹਰ ਇੱਕ ਲੋਕ ਬੱਚਿਆਂ ਨੂੰ ਨਵੀਂ ਜਨਰੇਸ਼ਨ ਨਵਾਂ ਰਾਹ ਮਿਲਦਾ ਰਹੂਗਾ ਉਹ ਹਮੇਸ਼ਾ ਸਾਡੇ ਅੰਦਰ ਹੀ ਨੇ ਸਾਡੇ ਵਿੱਚ ਹੀ ਨੇ ਹੋ ਮੈਂ ਮਿਲਿਓ ਕਿਤੇ ਪਾਤਰ ਸਾਹਿਬ ਨਾਲ ਤੁਸੀਂ ਹਾਂਜੀ ਬਹੁਤ ਵਾਰੀ ਬਹੁਤ ਵਾਰੀ ਮੁਲਾਕਾਤਾਂ ਹੋਈਆਂ ਨੇ ਬੜੇ ਸਾਲਾਂ ਤੋਂ ਲਗਾਤਾਰ ਮਿਲਨੀਆਂ ਹੁੰਦੀਆਂ ਰਹਿੰਦੀਆਂ ਸੀ ਕਦੇ ਦੂਰਦਰਸ਼ਨ ਤੇ ਕਦੇ ਕਿਸੇ ਫੰਕਸ਼ਨ ਤੇ ਆਉਂਦਾ ਲਾਸਟ ਟਾਈਮ 2 ਮਹੀਨੇ ਪਹਿਲਾਂ 3 ਮਹੀਨੇ ਪਹਿਲਾਂ ਅਸੀਂ ਨਿਰਮਲ ਜੋੜਾ ਜੀ ਦੇ ਬੇਟੇ ਦੇ ਵਿਆਹ ਤੇ ਇਕੱਠੇ ਹੋਏ ਸੀਗੇ ਤੇ ਉੱਥੇ ਅਸੀਂ ਬੜਾ ਇੰਜੋਏ ਕੀਤਾ ਸੀ ਉਹ ਤੋਂ ਜਸਵੀਰ ਜੱਸੀ ਸੀ ਆਪਾਂ ਸਾਰੇ ਇਕੱਠੇ ਹੀ ਸੀਗੇ ਕਲਾਕਾਰ ਤੇ ਗਾਰੇ ਸੀਗੇ ਸਟੇਜ ਤੇ ਵਜਾਰੇ ਸੀ ਤੇ ਉਹਨਾਂ ਦਾ ਸਟੇਜ ਤੇ ਜਦੋਂ ਉਹਨਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਇੰਜੋਏ ਕੀਤਾ ਔਰ ਭੰਗੜਾ ਪਵਾਇਆ ਉਹਨਾਂ ਤੋਂ ਵੀ ਬਹੁਤ ਇੰਜੋਏ ਕੀਤਾ ਸੀ ਇਦਾਂ ਲੱਗਦਾ ਨਹੀਂ ਸੀ ਕਿ ਇੰਨੀ ਛੇਤੀ ਚਲੇ ਜਾਣਗੇ ਬਹੁਤ ਵੱਡਾ ਘਾਟ ਆ ਬੜਾ ਮਨ ਉਦਾਸ ਆ ਬਹੁਤ ਉਦਾਸ ਆ ਮਨ ਯਕੀਨ ਹੁੰਦਾ ਵੀ ਬਾਤਰ ਸਾਹਿਬ ਸਾਡੇ ਵਿੱਚ ਨਹੀਂ ਹਾਂ ਉਹ ਅਬ ਇਹ ਸਾ ਜਿਹੜਾ ਕੋਈ ਵੀ ਕਲਾਕਾਰ ਆ ਆਪਣੇ ਗੀਤਾਂ ਰਾਹੀਂ ਜਿਹੜੇ ਸੰਗੀਤਕਾਰ ਨੇ ਸੰਗੀਤ ਰਾਹੀਂ ਜਿਹੜੇ ਲਿਖਤ ਦੇ ਰੂਪ ਵਿੱਚ ਆਏ ਨੇ ਸਵਰਸਤੀ ਮਾਂ ਨੇ ਜਿਨ੍ਹਾਂ ਦੀ ਕਲਮ ਦੇ ਵਿੱਚ ਆਪ ਵੀ ਰਾਜਮਾਨ ਹੋ ਗਏ ਅچھے ਹਰਫ ਲਿਖਾਈ ਨੇ ਇਹ ਰੋਹਾਨੀ ਰੂਹਾਂ ਜਿਹੜੀਆਂ ਨੇ ਇਹ ਆਪਣੇ ਸ਼ਬਦਾਂ ਦੇ ਰਾਹੀਂ ਹਮੇਸ਼ਾ ਜੁੜੇ ਰਹਿਣਗੇ ਆਪਣੇ ਗੀਤਾਂ ਰਾਹੀਂ ਆਪਣੀ ਕਵਿਤਾਵਾਂ ਦੇ ਰਾਹੀਂ ਹਮੇਸ਼ਾ ਹਰ ਦਿਲ ਦੇ ਅੰਦਰ ਜਦੋਂ ਜਦੋਂ ਤੁਸੀਂ ਉਹਨਾਂ ਦੀਆਂ ਕਿਤਾਬਾਂ ਦੇ ਵਿੱਚੋਂ ਉਹਨਾਂ ਦੇ ਗੱਤਾਵਾਂ ਛੇੜੋਗੇ ਪੜੋਗੇ ਉਹ ਤੁਹਾਨੂੰ ਤੁਹਾਡੇ ਨਾਲ ਬੈਠੇ ਨਜ਼ਰ ਆਉਣਗੇ ਉਹਨਾਂ ਦੀ ਸੋਚ ਸਾਡੇ ਨਾਲ ਹਮੇਸ਼ਾ ਧੰਨਵਾਦ ਜਿਹੜਾ ਨੇ ਜਿਹੜੀਆਂ ਇਹ ਜਿਹੇ ਰੂਹਾਂ ਜਦੋਂ ਆਉਂਦੀਆਂ ਨੇ ਧਰਤੀ ਤੇ ਬੜੀਆਂ ਖੁਸ਼ੀਆਂ ਹੁੰਦੀਆਂ ਨੇ ਸਮਾਜ ਨੂੰ ਬਹੁਤ ਵੱਡੀ ਦੇਣ ਹੁੰਦੀ ਐ ਇਦਾਂ ਦੇ ਰੂਹਾਂ ਦੀ ਜਿਹੜੀ ਵੀ ਆਉਣ ਵਾਲੀ ਨਵੀਂ ਪੀੜ੍ਹੀ ਹੁੰਦੀ ਐ ਉਹਨਾਂ ਨੂੰ ਬਹੁਤ ਕੁਝ ਦੱਸ ਕੇ ਜਾਂਦੀ ਐ ਇਹ ਜਿਹੇ ਰੂਹਾਂ ਪਰ ਜਦੋਂ ਇਹ ਰੂਹਾਂ ਚਲੇ ਜਾਂਦੀਆਂ ਨੇ ਇੱਕ ਖਲਾਅ ਪੈਦਾ ਹੋ ਜਾਂਦਾ ਇੱਕ ਐਦਾਂ ਹੋ ਜਾਂਦਾ ਜਿਵੇਂ ਸੁਨਣਾ ਹੋ ਗਿਆ ਬੰਦਾ ਵੀ ਪਤਾ ਨਹੀਂ ਕਿਆ ਚਲੇ ਗਿਆ ਕਿਹੜੀ ਰੂਹ ਅੰਦਰੋਂ ਚਲੇ ਗਈ ਕਿਤੇ ਮਾਤਾ ਪਰ ਉਹਨਾਂ ਦੀਆਂ ਜਿਹੜੀਆਂ ਨਜ਼ਮਾਂ ਨੇ ਉਹਨਾਂ ਦੀਆਂ ਕਵਤਾਵਾਂ ਨੇ ਉਹਨਾਂ ਦੇ ਵਿੱਚੋਂ ਹਮੇਸ਼ਾ ਜਿਉਂਦੇ ਰਹਿਣਗੇ ਔਰ ਹਰ ਆਪਣੇ ਫੈਨਸ ਦੇ ਦਿਲਾਂ ਦੇ ਵਿੱਚ ਜਿਉਂਦੇ ਰਹਿਣਗੇ ਆਪਣੇ ਨਾਮ ਵਾਂਗੂ ਹਮੇਸ਼ਾ ਸੁਰਜੀਤ ਰਹਿਣਗੇ ਹੋ ਪਿਆਰ ਦਾ ਪਾਤਰ ਹਮੇਸ਼ਾ ਸੁਰਜੀਤ ਰਹੂਗਾ ਹਰ ਦਿਲ ਦੇ ਅੰਦਰ ਉਹਨਾਂ ਦੀਆਂ ਕਵਤਾਵਾਂ ਦੇ ਵਿੱਚੋਂ ਜਿਉਂਦੇ ਨੇ ਔਰ ਸੇ ਇਹ ਉਹਨਾਂ ਦੀਆਂ ਕਵਤਾਵਾਂ ਵਾਸਤੇ ਵਿੱਚ ਹਰੇਕ ਜਨਰੇਸ਼ਨ ਵਾਸਤੇ ਜਿਦੋਂ ਜਦੋਂ ਵੀ ਪੀੜ੍ਹੀ ਆਉਗੀ ਜਿੰਨੀ ਦੇਰ ਇਹ ਦੁਨੀਆ ਰਹੂਗੀ ਉੰਨੀ ਦੇਰوں ਨੂੰ ਯਾਦ ਕੀਤਾ ਜਾਊਗਾ ਔਰ ਹਰ ਇੱਕ ਲੋਕ ਬੱਚਿਆਂ ਨੂੰ ਨਵੀਂ ਜਨਰੇਸ਼ਨ ਨਵਾਂ ਰਾਹ ਮਿਲਦਾ ਰਹੂਗਾ ਉਹ ਹਮੇਸ਼ਾ ਸਾਡੇ ਅੰਦਰ ਹੀ ਨੇ ਸਾਡੇ ਵਿੱਚ ਹੀ ਨੇ ਹੋ ਮੈਂ ਮਿਲਿਓ ਕਿਤੇ ਪਾਤਰ ਸਾਹਿਬ ਨਾਲ ਤੁਸੀਂ ਹਾਂਜੀ ਬਹੁਤ ਵਾਰੀ ਬਹੁਤ ਵਾਰੀ ਮੁਲਾਕਾਤਾਂ ਹੋਈਆਂ ਨੇ ਬੜੇ ਸਾਲਾਂ ਤੋਂ ਲਗਾਤਾਰ ਮਿਲਨੀਆਂ ਹੁੰਦੀਆਂ ਰਹਿੰਦੀਆਂ ਸੀ ਕਦੇ ਦੂਰਦਰਸ਼ਨ ਤੇ ਕਦੇ ਕਿਸੇ ਫੰਕਸ਼ਨ ਤੇ ਆਉਣ ਲਾਸਟ ਟਾਈਮ 2 ਮਹੀਨੇ ਪਹਿਲਾਂ 3 ਮਹੀਨੇ ਪਹਿਲਾਂ ਅਸੀਂ ਨਿਰਮਲ ਜੋੜਾ ਜਿਹਦੇ ਬੇਟੇ ਦੇ ਵਿਆਹ ਤੇ ਇਕੱਠੇ ਹੋਏ ਸੀਗੇ ਤੇ ਉਥੇ ਅਸੀਂ ਬੜਾ ਇੰਜੋਏ ਕੀਤਾ ਸੀ ਉਹ ਤੋਂ ਜਸਵੀਰ ਜੱਸੀ ਸੀ ਆਪਾਂ ਸਾਰੇ ਇਕੱਠੇ ਸੀਗੇ ਕਲਾਕਾਰ ਤੇ ਗਾ ਰਹੇ ਸੀਗੇ ਸਟੇਜ ਤੇ ਬਿਜਾਰੇ ਸੀ ਤੇ ਉਹਨਾਂ ਦਾ ਸਟੇਜ ਤੇ ਜਦੋਂ ਉਹਨਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਇੰਜੋਏ ਕੀਤਾ ਔਰ ਭੰਗੜਾ ਪਵਾਇਆ ਉਹਨਾਂ ਤੋਂ ਵੀ ਬਹੁਤ ਇੰਜੋਏ ਕੀਤਾ ਸੀ ਇਦਾਂ ਲੱਗਦਾ ਨਹੀਂ ਸੀ ਕਿ ਇਹ ਇੰਨੀ ਛੇਤੀ ਚਲੇ ਜਾਣਗੇ ਬਹੁਤ ਵੱਡਾ ਘਾਟ ਆ ਬੜਾ ਮਨ ਉਦਾਸ ਆ ਬਹੁਤ ਉਦਾਸ ਆ ਮਨ ਯਕੀਨ ਹੁੰਦਾ ਵੀ ਪਾਤਰ ਸਾਹਿਬ ਤੁਹਾਡੇ ਵਿੱਚ ਨਹੀਂ ਹਾਂ ਉਹ ਅਮ ਐਸ਼ਾ ਜਿਹੜਾ ਕੋਈ ਵੀ ਕਲਾਕਾਰ ਆਪਣੇ ਗੀਤਾਂ ਰਾਹੀਂ ਜਿਹੜੇ ਸੰਗੀਤਕਾਰ ਨੇ ਸੰਗੀਤ ਰਾਈ ਜਿਹੜੇ ਲਿਖਿਤ ਦੇ ਰੂਪ ਵਿੱਚ ਆਏ ਨੇ ਸਵਰਸਤੀ ਮਾਂ ਨੇ ਜਿਨ੍ਹਾਂ ਦੀ ਕਲਮ ਦੇ ਵਿੱਚ ਆਪ ਵੀ ਰਾਜਮਾਨ ਹੋ ਗਏ ਅچھے ਹਰਫ ਲਿਖਾਏ ਨੇ ਇਹ ਰੋਹਾਨੀ ਰੂਹਾਂ ਜਿਹੜੀਆਂ ਨੇ ਇਹ ਆਪਣੇ ਸ਼ਬਦਾਂ ਦੇ ਰਾਹੀਂ ਹਮੇਸ਼ਾ ਜਿਉਂਦੇ ਰਹਿਣਗੇ ਆਪਣੇ ਗੀਤਾਂ ਰਾਹੀਂ ਆਪਣੀ ਕਵਿਤਾਵਾਂ ਦੇ ਰਾਹੀਂ ਹਮੇਸ਼ਾ ਹਰ ਦਿਲ ਦੇ ਅੰਦਰ ਜਦੋਂ ਜਦੋਂ ਤੁਸੀਂ ਉਹਨਾਂ ਦੀਆਂ ਕਿਤਾਬਾਂ ਦੇ ਵਿੱਚੋਂ ਉਹਨਾਂ ਦੀਆਂ ਕਵਿਤਾਵਾਂ ਛੇੜੋਗੇ ਪੜ੍ਹੋਗੇ ਉਹ ਤੁਹਾਨੂੰ ਤੁਹਾਡੇ ਨਾਲ ਬੈਠੇ ਨਜ਼ਰ ਆਉਣਗੇ ਉਹਨਾਂ ਦੀ ਸੋਚ ਸਾਡੇ ਨਾਲ ਆ ਹਮੇਸ਼ਾ ਧੰਨਵਾਦ